ਇੱਕ ਡਰੱਗਸ ਤੇ ਆਰਮਸ ਦਾ ਵੱਡਾ ਕਾਰਟਲ ਜਾਂ ਸਿੰਡੀਕੇਟ ਜਿਹਨੂੰ ਕਹਿ ਸਕਦੇ ਆ, ਯੂ ਐਸ ਬੇਸਡ, ਜਿਹੜਾ ਮਨਪ੍ਰੀਤ ਸਿੰਘ ਇਹਨੂੰ ਚਲਾ ਰਿਹਾ ਸੀ, ਉਹਨੂੰ ਅਸੀਂ ਬਸਟ ਕੀਤਾ।
ਅੰਮ੍ਰਿਤਸਰ ਪੁਲਿਸ ਨੇ ਇੱਕ ਵਾਰ ਫਿਰ ਤੋਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਕੌਮਾਂਤਰੀ ਡਰੱਗ ਰੈਕੇਟ ਅਤੇ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਵੱਡੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਮਾਮਲੇ 'ਚ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਉੱਨੀ ਕਿਲੋ ਹੈਰੋਇਨ, ਸੱਤ ਪਿਸਤੌਲਾਂ ਅਤੇ ਤੇਈ ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਪੁਲਿਸ ਮੁਤਾਬਕ ਇਸ ਰੈਕੇਟ ਨੂੰ ਅਮਰੀਕਾ 'ਚ ਬੈਠਾ ਗੈਂਗਸਟਰ ਮਨਪ੍ਰੀਤ ਉਰਫ ਮੰਨਾ ਮਹਾਵਾ ਚਲਾ ਰਿਹਾ ਸੀ।
ਇੱਕ ਡਰੱਗਸ ਤੇ ਆਰਮਸ ਦਾ ਵੱਡਾ ਕਾਰਟਲ ਜਾਂ ਸਿੰਡੀਕੇਟ ਜਿਹਨੂੰ ਕਹਿ ਸਕਦੇ ਆ, ਯੂ ਐਸ ਬੇਸਡ, ਜਿਹੜਾ ਮਨਪ੍ਰੀਤ ਸਿੰਘ ਇਹਨੂੰ ਚਲਾ ਰਿਹਾ ਸੀ, ਉਹਨੂੰ ਅਸੀਂ ਬਸਟ ਕੀਤਾ। ਇਹਦੀ ਜਿਹੜੀ ਰਿਕਵਰੀ ਹੋਈ ਹੈ, ਉੱਨੀ ਕਿਲੋ ਹੀਰੋਇਨ ਹੈ, ਸੱਤ ਪਿਸਟਲ ਨੇ ਬੜੇ ਸੋਫਿਸਟੀਕੇਟਿਡ ਔਰ ਡਰੋਨ ਦੇ ਪਾਰਟਸ ਨੇ ਔਰ ਡਰੋਨ ਦਾ ਰਿਮੋਟ ਮਿਲਿਆ, ਤੇਈ ਲੱਖ ਰੁਪਇਆ ਡਰੱਗ ਮਨੀ ਔਰ ਵਹੀਕਲ। ਤੇ ਜਿਹੜੇ ਪਿਸਟਲ ਨੇ, ਉਹਨਾਂ 'ਚ ਇੱਕ ਨੌਂ ਐਮ ਐਮ ਗਲੌਕ ਦਾ ਬੜਾ ਸੋਫਿਸਟੀਕੇਟਿਡ ਪਿਸਟਲ ਹੈ, ਤਿੰਨ ਹੈਗੇ ਆ ਪੁਆਇੰਟ ਥ੍ਰੀ ਜ਼ੀਰੋ ਬੋਰ ਦੇ ਪਿਸਟਲਸ ਔਰ ਤਿੰਨ ਹੈਗੇ ਆ ਪੁਆਇੰਟ ਥ੍ਰੀ ਟੂ ਬੋਰ ਦੇ ਪਿਸਟਲਸ। ਔਰ ਜਿਹੜੀ ਇਹਦੇ 'ਚ ਖਾਸ ਗੱਲ ਹੈ ਕਿ ਪਾਕਿਸਤਾਨ ਸਟੈਂਪਿੰਗ ਵਾਲਾ ਐਮੂਨੀਸ਼ਨ ਵੀ ਮਿਲਿਆ। ਤੋ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਮੰਨਦਾ। ਸਾਡੀ ਟੀਮ ਜਿਹੜੀ ਡੀਸੀਪੀ ਸਾਹਿਬ ਮਿਸਟਰ ਹਰਪ੍ਰੀਤ ਮੰਡੇਰ, ਅਭਿਮਨਿਊ ਰਾਣਾ ਜੀ, ਮਿਸਟਰ ਏਸੀਪੀ ਸੁਰਿੰਦਰ ਸਿੰਘ ਜੀ ਔਰ ਬਿੰਦਰਜੀਤ ਸਾਡੇ ਸੀਆਈਏ ਥ੍ਰੀ ਦੇ ਇੰਚਾਰਜ ਔਰ ਉਹਨਾਂ ਦੀ ਸਾਰੀ ਟੀਮ, ਔਰ ਇਹਨਾਂ ਨੇ ਬੜੀ ਵੱ- ਬਹੁਤ ਅੱਛੀ ਮਿਹਨਤ ਕੀਤੀ ਹੈ ਔਰ ਇੰਟੈਲੀਜੈਂਸ ਬੇਸਡ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ। ਇਹਦੇ 'ਚ ਜਿਹੜੀ ਮੇਨ ਗੱਲ ਹੈ ਕਿ ਮਨਪ੍ਰੀਤ ਜਿਹੜਾ ਹੈਗਾ ਮਨਾਵਾ, ਯੂ ਐਸ ਏ ਬੇਸਡ ਹੈਗਾ। ਉਹ ਆਲਮੋਸਟ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਆਈ ਹੈ, ਉਹ ਇੱਕ ਸਾਲ ਤੋਂ ਇਹ ਜਿਹੜਾ ਰੈਕੇਟ ਚਲਾ ਰਿਹਾ ਆਪਣਾ। ਔਰ ਇਹਨਾਂ ਨੇ ਇੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਮਕਾਨ ਵੀ ਲੈ ਕੇ ਦਿੱਤਾ ਸੀ, ਜਿਹੜੇ ਦੋ ਇਹਦੇ ਆਪਰੇਟਰ ਫੜੇ ਗਏ ਨੇ, ਸੰਦੀਪ ਲਾਡੀ ਤੇ ਰੋਸ਼ਨ। ਔਰ ਇਹ ਉੱਥੇ ਇਹਨਾਂ ਨੇ ਬੜੀ ਕੈਵਿਟੀਜ਼ ਵੀ ਬਣਾਈਆਂ ਹੋਈਆਂ ਸੀ, ਆਪਣੇ ਅਲਮਾਰੀਆਂ ਦੇ ਅੰਦਰ ਵੀ ਸਪੈਸ਼ਲ ਇਹ ਅ, ਲੁਕਾਉਣ ਦੀਆਂ ਜਗ੍ਹਾ ਬਣਾਈਆਂ ਹੋਈਆਂ ਸੀ। ਔਰ ਉੱਥੇ ਪੁਲਿਸ ਨੇ ਬੜੀ ਬਰੀਕੀ ਨਾਲ ਸਰਚ ਕਰਕੇ ਔਰ ਇਹਨਾਂ ਦੀ ਇਨਵੈਸਟੀਗੇਸ਼ਨ ਤੋਂ ਇਹ ਸਾਰੀ ਕਾਮਯਾਬੀ ਪ੍ਰਾਪਤ ਕੀਤੀ ਹੈ।
ਅਧਿਕਾਰੀਆਂ ਮੁਤਾਬਕ ਫੜੇ ਗਏ ਮੁਲਜ਼ਮਾਂ ਕੋਲੋਂ ਬਰਾਮਦ ਕੀਤੇ ਹਥਿਆਰਾਂ ਤੇ ਪਾਕਿਸਤਾਨ ਦੇ ਸਟੈਂਪ ਵੀ ਪਾਏ ਗਏ ਨੇ, ਜਿਸ ਤੋਂ ਸਾਫ਼ ਹੈ ਕਿ ਇਹਨਾਂ ਦੇ ਪਾਕਿਸਤਾਨ 'ਚ ਵੀ ਲਿੰਕ ਸੀ। ਨਾਲ ਹੀ ਪੁਲਿਸ ਹੁਣ ਇਸ ਮਾਮਲੇ ਨੂੰ ਹਵਾਲਾ ਆਦਿ ਦੇ ਨਜ਼ਰੀਏ ਨਾਲ ਵੀ ਘੋਖ ਰਹੀ ਹੈ। ਪੁਲਿਸ ਨੇ ਇਹਨਾਂ ਨੂੰ ਉਦੋਂ ਕਾਬੂ ਕੀਤਾ ਜਦੋਂ ਇਹ ਹੈਰੋਇਨ ਸਪਲਾਈ ਕਰਨ ਜਾ ਰਹੇ ਸੀ।
ਇਹਦੇ ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਤੋਂ ਇਲਾਵਾ ਹਵਾਲਾ ਦਾ ਐਂਗਲ ਵੀ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਅਸੀਂ ਨਾਲ ਨਾਲ ਆਰੰਭੀ ਹੈ। ਪਲੱਸ ਜਿਹੜੇ ਇਹਨਾਂ ਸਮਗਲਰਸ ਦੀ ਪ੍ਰਾਪਰਟੀ ਹੈ, ਉਹ ਵੀ ਅਸੀਂ ਨਾਲ ਨਾਲ ਇਹਨੂੰ ਅ, ਜਿਹੜਾ ਅ, ਲੈ ਕੇ ਆ ਰਹੇ ਹਾਂ ਔਨ ਫਾਈਲ, ਸੋ that ਇਹ ਸੀ ਆਪਣੇ ਜਿਹੜੀ ਫਰੀਜ਼ ਕਰਾਈ ਜਾਵੇ ਔਰ ਇਹਨਾਂ ਤੇ ਅੱਗ- ਪੂਰਾ ਦਬਾਅ ਬਣਾਇਆ ਜਾਵੇ। ਇਸੇ ਤਰ੍ਹਾਂ ਇਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਨੇ ਔਰ ਇਸ ਨੈਟਵਰਕ ਦੇ, ਇਸ ਕਾਰਟਲ ਦੇ ਜਿਹੜੇ ਬਾਕੀ ਮੈਂਬਰਸ ਨੇ, ਉਹ ਵੀ ਅਸੀਂ ਜਲਦੀ ਫੜਾਂਗੇ। ਤੁਹਾਨੂੰ ਵੀ ਪਤਾ ਹੈ ਕਿ ਬਾਹਰ ਬੇਸਡ ਲੋਕ ਮਨੀ ਤੇ ਹੋਰ ਕੰਮ ਵਾਸਤੇ ਇਹ ਡਰੱਗ ਤੇ ਅ, ਨਾਲ ਆਰਮਸ ਦਾ ਰੈਕੇਟ ਚਲਾਉਂਦੇ ਆ ਔਰ ਕ੍ਰਾਸ ਬਾਰਡਰ ਸਟੈਂਪਿੰਗ ਤੁਹਾਨੂੰ ਬੜੀ ਕਲੀਅਰ ਆਪਾਂ ਰਿਵੀਲ ਕਰ ਰਹੀ ਹੈ, ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ। ਔਰ ਜਿਹੜੇ ਇੰਨੇ ਸਫਿਸਟੀਕੇਟਡ ਵੈਪਨਸ ਨੇ, ਇਹ ਡੈਫੀਨਿਟਲੀ ਇਹ ਸ਼ੋਅ ਕਰ ਰਿਹਾ ਕਿ ਡਰੋਨ ਰਾਹੀਂ ਇਹਨਾਂ ਨੂੰ ਵੈਪਨਸ ਤੇ ਹੀਰੋਇਨ ਆਉਂਦੀ ਰਹੀ ਹੈ ਔਰ ਡਰੋਨ ਦੇ ਜਿਹੜੇ ਸਪੇਅਰ ਪਾਰਟਸ ਔਰ ਰਿਮੋਟ ਮਿਲਣਾ, ਇਸ ਗੱਲ ਦੀ ਇਹ ਕਰਦੇ ਕਿ ਬੜਾ ਹੀ ਆਰਗੇਨਾਈਜ਼ਡ ਨੈਟਵਰਕ ਸੀ। ਔਰ ਉਸ ਦੇ ਉੱਤੇ ਮੈਨੂੰ ਇਹ ਲੱਗਦਾ ਕਿ ਹੋ ਸਕਦਾ, ਆਪਾਂ ਕਈ ਵਾਰ ਇਹ ਸੋਚਦੇ ਵੀ ਉਧਰੋਂ ਡਰੋਨ ਆ ਰਹੀ ਹੈ, ਹੋ ਸਕਦਾ ਇਹ ਵੀ ਉਧਰੋਂ ਕਿਸੇ ਤਰੀਕੇ ਨਾਲ ਆਪਰੇਟ ਕਰਦੇ ਹੋਣ। ਸੋ ਇਹਨਾਂ ਦਾ ਜਿਹੜਾ ਉਹ ਕ੍ਰਾਸ ਬਾਰਡਰ ਲਿੰਕ ਹੈ ਔਰ ਬਾਰਡਰ ਦੇ ਉੱਤੇ ਜਿਹੜਾ ਲਿੰਕ ਹੈ, ਉਹ ਵੀ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਪੁਲਿਸ ਨੇ ਦੋਸ਼ੀਆਂ ਖਿਲਾਫ ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲਿਸ ਸਟੇਸ਼ਨ ਵਿਖੇ ਐਨਡੀਪੀਐਸ ਐਕਟ ਦੀ ਧਾਰਾ ਇੱਕੀ ਅਤੇ ਉਨੱਤੀ ਸਣੇ ਅਸਲਾ ਐਕਟ ਦੀ ਧਾਰਾ ਪੱਚੀ ਤਹਿਤ ਐਫ ਆਈ ਆਰ ਦਰਜ ਕੀਤੀ ਹੈ। ਪੁਲਿਸ ਹੁਣ ਦੋਸ਼ੀਆਂ ਕੋਲੋਂ ਅੱਗੇ ਦੀ ਪੁੱਛਗਿੱਛ 'ਚ ਜੁਟ ਗਈ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.